ਆਪਣਾ ਇਹ ਮਕਸਦ ਆ ਵੀ ਉਹਨਾਂ ਦੀ ਆਪਾਂ ਆਰਥਿਕ ਤੌਰ ਤੇ ਮਦਦ ਕਰਗੇ, ਵੀ ਹੋ ਸਕਦਾ ਜੇ ਸਾਰਾ ਪੰਜਾਬ ਹੀ ਆਪਾਂ ਇਸ ਟਾਈਪ ਨਾਲ ਆਪਾਂ ਰੁਪਈਏ ਇਕੱਠੇ ਕਰਕੇ, ਵੀ ਜਿੰਨੇ ਕ ਆਪਾਂ ਨੂੰ ਰੁਪਈਏ ਇਕੱਠੇ ਹੋਣ, ਹੋ ਸਕਦਾ ਵੀ ਦਸ ਹਜ਼ਾਰ ਜਾਂ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਵੀ ਜੇ ਵੱਧ ਰੁਪਈਏ ਇਕੱਠੇ ਹੋ ਗਏ ਤਾਂ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਜਾਂ ਜਿਹੜੇ ਜਿਨ੍ਹਾਂ ਦੇ ਘਰ ਡਿੱਗ ਪਏ ਉਹਨਾਂ ਦੀ ਆਪਾਂ ਘਰਾਂ ਤੌਰ ਤੇ ਵੀ ਉਹਨਾਂ ਨੂੰ ਬਈ ਰੁਪਈਏ ਪਾ ਕੇ।
ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਨਗਰ ਪਥਰਾਲਾ ਦੇ ਵਿੱਚ ਆਪਣੇ ਨਗਰ ਪੰਚਾਇਤ ਦੇ ਤੌਰ ਤੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿਆ ਕਿ ਜਿਹੜਾ ਆਪਣੇ ਹੜ੍ਹਾਂ ਦਾ ਨੁਕਸਾਨ ਹੋਇਆ ਪੰਜਾਬ ਦੇ ਪਿੰਡਾਂ ਦੇ ਵਿੱਚ, ਮਾਝੇ ਏਰੀਏ ਦੇ ਵਿੱਚ, ਉਹਨਾਂ ਵਾਸਤੇ ਪਹਿਲਾਂ ਵੀ ਨਗਰ ਦੇ ਵਿੱਚੋਂ ਕਾਫੀ ਸਾਰੀ ਸਮੱਗਰੀ ਇਕੱਠੀ ਕਰਕੇ, ਜਿਵੇਂ ਕਣਕ, ਦਾਲਾਂ ਜਾਂ ਤੂੜੀ ਅਤੇ ਪਾਣੀ ਦਾ ਪ੍ਰਬੰਧ ਕੀਤਾ, ਉਹਨਾਂ ਵਾਸਤੇ ਜਿੰਨਾ ਵੀ ਹੋ ਸਕਦਾ ਸੀ ਉਹ ਕੀਤਾ। ਨਗਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਦੁਬਾਰਾ ਫੇਰ ਅਸੀਂ ਆਪਣੇ ਨਗਰ ਦੇ ਵੱਲੋਂ ਉਪਰਾਲਾ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਉਹਨਾਂ ਦੀਆਂ ਉਹਨਾਂ ਲੋਕਾਂ ਦੀਆਂ ਫਸਲਾਂ ਤਬਾਹ ਹੋਈਆਂ ਅਤੇ ਆਉਣ ਵਾਲੀ ਕਣਕ ਦੀ ਫਸਲ ਬੀਜਣੀ ਆ, ਉਹਦੇ ਵਾਸਤੇ ਅਸੀਂ ਇਕੱਠ ਰੱਖਿਆ ਸੀ ਵੀ ਭਾਈ ਆਪਾਂ ਨਗਰ ਦੇ ਵਿੱਚੋਂ ਸੌ ਰੁਪਈਆ ਕਿੱਲੇ ਦਾ ਪਾ ਕੇ ਅਤੇ ਵੀ ਆਪਾਂ ਫੰਡ ਇਕੱਠਾ ਕਰੀਏ ਅਤੇ ਉਹਨਾਂ ਨੂੰ ਕਣਕ ਦੀ ਬਿਜਾਈ ਵਾਸਤੇ ਜਾਂ ਤਾਂ ਕਣਕ ਦਾ ਬੀਜ ਲੈ ਕੇ ਦੇਵਾਂਗੇ, ਜਾਂ ਡੀਜ਼ਲ ਜ਼ਮੀਨਾਂ ਪੱਧਰ ਕਰਨ ਵਾਸਤੇ, ਅਤੇ ਜਾਂ ਭਾਈ ਕਣਕ ਦੀ ਬਿਜਾਈ ਕਰਨ ਵਾਸਤੇ ਜੋ ਖਾਦ ਦੀ ਵਰਤੋਂ ਹੁੰਦੀ ਹੈ ਡੀ ਏ ਪੀ ਦੀ, ਉਹ ਖਰੀਦ ਕੇ ਦੇਵਾਂਗੇ। ਸੋ ਅਸੀਂ ਇਸ ਕਰਕੇ ਉਪਰਾਲਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ, ਕਿਉਂਕਿ ਭਾਈਚਾਰਾ ਹੀ ਨਾਲ ਖੜ੍ਹਦਾ। ਅਸੀਂ ਸਾਰੇ ਪੰਜਾਬ ਦੇ ਨਾਲ, ਪੰਜਾਬ ਪੰਜਾਬੀ ਹੋਣ ਦੇ ਨਾਤੇ ਸਾਰੇ ਪੰਜਾਬ ਦੇ ਨਾਲ ਖੜ੍ਹੇ ਹਾਂ। ਜਿੰਨੀ ਵੀ ਸਾਡੇ ਨਗਰ ਤੋਂ ਮਦਦ ਹੋ ਸਕੇ ਅਸੀਂ ਵੱਧ ਤੋਂ ਵੱਧ ਕਰਾਂਗੇ ਅਤੇ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਾਂਗੇ ਵੀ ਭਾਈ ਇਸ ਤਰ੍ਹਾਂ ਆਪਦੇ ਆਪਦੇ ਨਗਰਾਂ ਦੇ ਵਿੱਚੋਂ ਇਸ ਤਰ੍ਹਾਂ ਤੁਸੀਂ ਉਪਰਾਲਾ ਕਰੋ, ਕਿਉਂਕਿ ਬਾਰਾਂ ਹਜ਼ਾਰ ਤੋਂ ਉੱਤੇ ਪਿੰਡ ਆ ਆਪਣੇ ਪੰਜਾਬ ਦਾ। ਜੇ ਸਾਰਿਆਂ ਨੇ ਇਸ ਤਰ੍ਹਾਂ ਉਪਰਾਲਾ ਕੀਤਾ ਤਾਂ ਆਪਾਂ ਉਹਨਾਂ ਦੀ, ਜਿਹੜੇ ਅੱਜ ਆਪਣੇ ਵੀਰ ਹੜ੍ਹਾਂ ਦੀ ਮਾਰ ਹੇਠ ਆਏ, ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ। ਸੋ ਕੱਲ੍ਹ ਤੋਂ ਅਸੀਂ ਇਹ ਜਿਹੜਾ ਕੰਮ ਆ ਸਟਾਰਟ ਕਰਨਾ, ਵੀ ਕੱਲ੍ਹ ਤੋਂ ਸ਼ੁਰੂ ਕਰਨਾ ਫੰਡ ਇਕੱਠਾ ਕਰਨਾ। ਸੌ ਰੁਪਈਆ ਕਿੱਲੇ ਦੇ ਹਿਸਾਬ ਨਾਲ ਸਾਡੇ ਪਿੰਡ ਵੱਲੋਂ, ਸਾਡੇ ਪਿੰਡ ਦੇ ਬੰਦਿਆਂ ਨੇ, ਜਿੰਨੀ ਵੀ ਸੰਗਤ ਇਕੱਠੀ ਹੋਈ ਆ, ਇਹ ਫੈਸਲਾ ਲਿਆ ਵੀ ਭਾਈ ਆਪਾਂ ਇਕੱਠਾ ਕਰਾਂਗੇ। ਸੋ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਜਿੱਥੇ ਹੜ੍ਹ ਆਏ ਹੋਏ ਹਨ, ਅਤੇ ਨਗਰਾਂ ਦੇ ਵਿੱਚ ਵੀ ਚੜ੍ਹਦੀ ਕਲਾ ਬਖਸ਼ੇ ਜਿਨ੍ਹਾਂ ਦੇ ਵਿੱਚੋਂ ਇਹ ਉਪਰਾਲੇ ਹੋਣ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਇੱਥੇ ਪਹੁੰਚੇ ਆ। ਸਾਰਾ ਨਗਰ ਸਾਡਾ ਪਹਿਲਾਂ ਵੀ ਇਕੱਠਾ ਸੀ ਅਤੇ ਅੱਜ ਵੀ ਇਕੱਠਾ, ਸਾਰੇ ਅਸੀਂ ਇੱਕ ਹਾਂ ਅਤੇ ਇੱਕ ਹੋ ਕੇ ਅਸੀਂ ਉਹਨਾਂ ਵੀਰਾਂ ਦੀ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਪਿੰਡ ਪਥਰਾਲਾ ਤੇ ਜ਼ਿਲ੍ਹਾ ਬਠਿੰਡਾ, ਆਪ ਸਭ ਨੂੰ ਪਤਾ ਹੀ ਆ ਹਨਾ ਵੀ ਆਪਾਂ ਸਭ ਤੋਂ ਪਹਿਲਾਂ ਰਾਸ਼ਨ ਲੈ ਕੇ ਗਏ ਸੀਗੇ। ਹੁਣ ਸਾਡਾ ਉਹਨਾਂ ਨਾਲ ਕੰਟੈਕਟ ਵੀ ਹੈਗਾ, ਜਿਹੜੇ ਉਧਰ ਸੇਵਾ ਕਰਦੇ ਆ ਸੇਵਾਦਾਰ, ਉਹ ਕਹਿੰਦੇ ਵੀ ਹਜੇ ਤੁਸੀਂ ਨਾ ਪਹੁੰਚੋ, ਕਿਉਂਕਿ ਜਦੋਂ ਪਾਣੀ ਸੁੱਕ ਗਿਆ ਉਦੋਂ ਸਾਨੂੰ ਜ਼ਿਆਦਾਤਰ ਤੂੜੀ ਦੀ ਜਾਂ ਚਾਰ ਦੀ ਲੋੜ ਪਊਗੀ। ਉਹਨਾਂ ਦੇ ਬਾਹਣਾ ਤੇ ਬਾਈ ਮੰਨ ਕੇ ਚਾਰ ਤੋਂ ਪੰਜ ਪੰਜ ਫੁੱਟ ਰੇਤ ਚੜ੍ਹ ਗਿਆ।
ਤੇ ਉਹਨਾਂ ਦੇ ਵਾਹਣ ਵੀ ਆਪਾਂ ਪੱਧਰ ਕਰਨੇ ਆ। ਜਿੰਨੀ ਆਪਾਂ ਨੂੰ ਮਦਦ ਹੋ ਸਕੀ ਪਿੰਡ ਵੱਲੋਂ, ਆਪਾਂ ਜਿਹੜੀ ਉਹਨਾਂ ਨੂੰ ਲੋੜ ਹੋਈ ਉਹ ਚੀਜ਼ ਮੁਹੱਈਆ ਕਰਾਵਾਂਗੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਣੇ ਬਾਰਾਂ ਹਜ਼ਾਰ ਤੋਂ ਪਲੱਸ ਪਿੰਡ ਆ ਤੇ ਤਕਰੀਬਨ ਛੇ ਹਜ਼ਾਰ ਪਿੰਡ ਕੋਲੇ ਦੋ ਹਜ਼ਾਰ ਤੋਂ ਉੱਤੇ ਕਿੱਲਾ ਜ਼ਮੀਨ ਆ। ਜੇ ਆਪਾਂ ਸੌ ਰੁਪਿਆ ਕਿੱਲਾ ਪਾ ਕੇ ਜਾਂ ਜਿਹੜੇ ਪਿੰਡਾਂ 'ਚ ਮੰਨ ਕੇ ਕੋਈ ਪੰਜਾਹ ਵੀ ਪਾ ਸਕਦਾ ਹੈਗਾ, ਤੇ ਲੱਖ ਰੁਪਈਏ ਤੋਂ ਪਲੱਸ ਇੱਕ ਪਿੰਡ ਆਪਾਂ ਇਕੱਠਾ ਕਰ ਸਕਦੇ ਹਾਂ। ਹੁਣ ਤੁਸੀਂ ਛੇ ਹਜ਼ਾਰ ਪਿੰਡ ਹੀ ਲਾ ਲਓ, ਬਾਰਾਂ ਨਾ ਲਾਓ, ਤੇ ਕਿੱਥੇ ਜਾ ਕੇ ਕਿੰਨੇ ਰੁਪਈਏ ਇਕੱਠੇ ਹੋ ਜਾਣਗੇ। ਆਪਾਂ ਉਹਨਾਂ ਦੀ ਆਰਥਿਕ ਤੌਰ ਤੇ ਵੀ ਮਦਦ ਕਰਨੀ ਆ, ਕਿਉਂਕਿ ਹੁਣ ਕਰਾਹੇ ਲੱਗਣਗੇ ਆਪਣੇ। ਹੁਣ ਜਦੋਂ ਆਪਾਂ ਕਰਾਹਾ ਲਾ ਦਈਏ ਤੇ ਆਪਣੇ ਫਸਲ ਨਹੀਂ ਹੁੰਦੀ, ਸਾਲ ਫਸਲ ਹੀ ਨਹੀਂ ਹੁੰਦੀ, ਦੋ ਫਸਲਾਂ ਨੂੰ ਹੀ ਮਰ ਜਾਂਦੀਆਂ ਆਪਣੇ। ਤੇ ਕਣਕ ਵੀ ਉਹਨਾਂ ਦੀ ਹੁਣ ਮੈਨੂੰ ਐਂ ਲੱਗਦਾ ਵੀ ਜੇ ਤਾਂ ਬੀਜੀ ਗਈ ਤੇ ਤਕਰੀਬਨ ਮੈਨੂੰ ਲੱਗਦਾ ਵੀ ਜਿਹੜੇ ਜਮਾ ਉਹਦੇ ਉੱਤੇ ਆ ਗਏ, ਬਾਰਡਰ ਤੇ ਆ ਗਏ, ਦਰਿਆ ਦੇ ਨੇੜੇ ਆ ਗਏ, ਉਹਨਾਂ ਦੀ ਤਾਂ ਕਣਕ ਵੀ ਸ਼ਾਇਦ ਤੱਕ ਨਾ ਹੀ ਬੀਜੀ ਜਾਵੇ, ਹੋ ਸਕਦਾ ਵਿਚਾਰੇ ਇਦੋਂ ਅਗਲੀ ਫਸਲ ਬੀਜਣ। ਆਪਣਾ ਇਹ ਮਕਸਦ ਆ ਵੀ ਉਹਨਾਂ ਦੀ ਆਪਾਂ ਆਰਥਿਕ ਤੌਰ ਤੇ ਮਦਦ ਕਰਕੇ ਵੀ ਹੋ ਸਕਦਾ ਜੇ ਸਾਰਾ ਪੰਜਾਬ ਹੀ ਆਪਾਂ ਇਸ ਟਾਈਪ ਨਾਲ ਆਪਾਂ ਰੁਪਈਏ ਇਕੱਠੇ ਕਰਕੇ ਵੀ ਜਿੰਨੇ ਕ ਆਪਾਂ ਨੂੰ ਰੁਪਈਏ ਇਕੱਠੇ ਹੋਣ, ਹੋ ਸਕਦਾ ਵੀ ਦਸ ਹਜ਼ਾਰ ਜਾਂ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਵੀ ਜੇ ਵੱਧ ਰੁਪਈਏ ਇਕੱਠੇ ਹੋ ਗਏ ਤਾਂ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਜਾਂ ਜਿਹੜੇ ਜਿਨ੍ਹਾਂ ਦੇ ਘਰ ਡਿੱਗ ਪਏ ਉਹਨਾਂ ਦੀ ਆਪਾਂ ਘਰਾਂ ਤੌਰ ਤੇ ਵੀ ਉਹਨਾਂ ਨੂੰ ਬਈ ਰੁਪਈਏ ਪਾ ਕੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ 'ਚ ਆਪਦਾ ਜਰੂਰ ਪਿੰਡ ਜਰੂਰ ਲਿਖਿਓ ਵੀ ਅਸੀਂ ਕਿਹੜੇ ਕਿਹੜੇ ਪਿੰਡ ਤੱਕ ਪਹੁੰਚ ਗਈ। ਤੇ ਅਸੀਂ ਚਾਹੁੰਦੇ ਆ ਵੀ ਛੇ ਹਜ਼ਾਰ ਤੋਂ ਪਲੱਸ ਇਹਦੇ ਤੇ ਬਾਬਾ ਉਹ ਵੀ ਹੋਣੀ ਚਾਹੀਦੀ ਆ ਸ਼ੇਅਰ। ਆਪਾਂ ਛੇ ਹਜ਼ਾਰ ਦਾ ਟਾਰਗੇਟ ਲੈ ਕੇ ਚੱਲੇ ਆ ਵੀ ਛੇ ਹਜ਼ਾਰ ਇਹਦੇ ਤੇ ਸ਼ੇਅਰ ਹੋਣੇ ਚਾਹੀਦੇ ਆ। ਕਮੈਂਟ ਜਰੂਰ ਥੱਲੇ ਲਿਖਿਓ ਬਾਈ ਜਿਹੜੇ ਜਿਹੜੇ ਪਿੰਡ ਤੱਕ ਵੀਡੀਓ ਪਹੁੰਚੀ ਆ। ਤੇ ਬਾਕੀ ਬਾਬਾ ਜੀ ਤੁਸੀਂ ਹੋਰ ਗੱਲ ਕਰੋ।
ਸਾਡੀ ਸਾਰੇ ਨਗਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਪੰਜਾਬ ਦਿਆਂ ਨੂੰ ਵੀ ਜਿੱਥੇ ਏਰੀਆ ਡਰਾਈ ਆ, ਮੰਨ ਲਓ ਵੀ ਨਹੀਂ ਕੋਈ ਪਾਣੀ ਦਾ ਨੁਕਸਾਨ ਹੋਇਆ, ਉਹ ਕਿਰਪਾ ਕਰਕੇ ਸਾਰੇ ਨਗਰ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਸੇਵਾ ਇਕੱਠੀ ਕਰਕੇ ਉਹਨਾਂ ਵੀਰਾਂ ਨੂੰ ਜੋ ਵੀ ਕੋਈ ਲੋੜੀਂਦੀ ਚੀਜ਼ ਮੁਹੱਈਆ ਕਰਾਉਣੀ ਹੋਊਗੀ ਉਹ ਜਾ ਕੇ ਉਹ ਕਰਵਾਉਣ ਜ਼ਰੂਰ। ਸੋ ਸਾਰਿਆਂ ਦਾ ਜਿੰਨੇ ਵੀਰ ਇੱਥੇ ਪਹੁੰਚੇ ਆ ਤੇ ਜਿਹੜੇ ਇਸ ਵੀਡੀਓ ਨੂੰ ਦੇਖਣਗੇ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।